ਨੌਜਵਾਨ ਔਰਤ ਦੇ ਕੱਪੜੇ ਪਾ ਕਰਦਾ ਸੀ ਇਹ ਘਿਨਾਉਣਾ ਕੰਮ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਥਾਣਾ ਵਾਲਾ ਰੋਡ ਦੇ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਇੱਕ ਚੋਰ ਨੂੰ ਔਰਤ ਦੇ ਕੱਪੜਿਆਂ ਵਿੱਚ ਚੋਰੀ ਕਰਦਾ ਲੋਕਾਂ ਨੇ ਕਾਬੂ ਕਰ ਲਿਆ। ਜੀ ਹਾਂ, ਅੱਜ ਇਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਨੌਜਵਾਨ ਨੇ ਤਕਰੀਬਨ 50 ਤੋਂ 60 ਚੋਰੀਆਂ ਕੀਤੀਆਂ ਨੇ, ਜੋ ਭੇਸ ਬਦਲ ਕੇ ਅਕਸਰ ਚੋਰੀਆਂ ਕਰਦਾ ਹੈ। ਕਦੇ ਔਰਤ ਵਾਲੇ ਕੱਪੜੇ ਤੇ ਕਦੇ ਅਪਾਹਜ ਬਣ ਕੇ ਚੋਰੀਆਂ ਕਰਦਾ ਹੈ। ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਤਾਂਦੇਵਾਲਾ ਰੋਡ ਤੇ ਇਹਨਾਂ ਨੇ ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ ਹੈ ਤੇ ਅੱਜ ਇਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਹੈ, ਜਿਸ ਵਿੱਚ ਤਕਰੀਬਨ 15-20 ਪਰਸ ਅਤੇ ਤੇਜ਼ਧਾਰ ਹਥਿਆਰ ਮਿਲੇ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਨੌਜਵਾਨਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾਵੇ ਤੇ ਹੋਰ ਵੀ ਤੇਜ਼ੀ ਨਾਲ ਪੁੱਛਗਿੱਛ ਕੀਤੀ ਜਾਵੇ ਕਿ ਇਹ ਚੋਰ ਚੋਰੀਆਂ ਕਰਕੇ ਕਿਸ ਨੂੰ ਵੇਚਦਾ ਸੀ।
ਕੀ ਘਟਨਾ ਹੋਈ ਹੈ?
ਆਪਣੇ ਹੀ ਘਟਨਾ ਹੋਈ ਆ ਵੀ ਰਾਤ ਨੂੰ ਅਸੀਂ ਸੁੱਤੇ ਪਏ ਸੀਗੇ ਜੀ।
ਹੂੰ
ਇਹ ਮਗਰਲੇ ਕੋਠਿਆਂ ਉੱਤੋਂ ਦੀ ਆਇਆ ਆਪਣੇ ਘਰੇ।
ਹੂੰ
ਕੋਠਿਆਂ ਉੱਤੋਂ ਦੀ ਆ ਕੇ ਪਹਿਲਾਂ ਕਿਰਾਏਦਾਰ ਆਪਣੇ ਰਹਿੰਦੇ ਉੱਪਰ, ਉਹਨਾਂ ਦਾ ਕੁੰਡਾ ਲਾਇਆ ਜੀ ਇਹਨੇ ਬਾਹਰੋਂ।
ਹੂੰ।
ਫਿਰ ਥੱਲੇ ਆ ਕੇ ਮੇਰਾ ਕੁੰਡਾ ਲਾਤਾ, ਬੇਟੇ ਦਾ ਬਾਹਰ ਦਾ ਕੁੰਡਾ ਲਾਤਾ। ਲਾ ਕੇ ਇਹ ਟੋਰ ਨਾਲ ਮਤਲਬ ਕਿ ਇਹ ਅੱਧਾ ਪੌਣਾ ਘੰਟਾ ਆਪਣੇ ਘਰੇ ਇਹਨੇ ਸਾਰੀ ਤਸੱਲੀ ਨਾਲ ਚੋਰੀ ਕੀਤੀ ਜੀ। ਚੋਰੀ ਕਰਕੇ ਬਾਅਦ 'ਚ ਸਾਨੂੰ ਬਾਹਰੋਂ ਕੁੰਡੇ ਲਾਤੇ ਜੀ।
ਇਹ ਬਾਹਰੋਂ ਕੁੰਡੇ ਲਾਤੇ ਸੀਗੇ? ਅੱਛਾ ਜੀ।
ਉਹ ਮੈਨੂੰ ਜੋ ਖੜਕਾ ਹੋਇਆ, ਮੈਂ ਉੱਠਿਆ, ਬਾਹਰ ਖੋਲ੍ਹਣ ਲੱਗਾ ਤੇ ਵੇਖਿਆ ਵੀ ਕੁੰਡਾ ਲੱਗਿਆ ਜੀ।
ਕੀ ਕੀ ਸਮਾਨ ਚੋਰੀ ਹੋਇਆ ਤੁਹਾਡਾ?
ਹੂੰ।
ਆਪਣਾ ਹੀ 20,000 ਰੁਪਈਆ ਸੀਗਾ, ਇੱਕ ਕੋਕਾ ਸੀਗਾ, ਇੱਕ ਮੁੰਦਰੀ ਸੀਗੀ।
ਇਹ ਉੱਥੇ ਮਹੱਲੇ 'ਚ ਹੀ ਰਹਿੰਦਾ ਜਾਂ ਹੋਰ ਕਿਤੇ ਰਹਿੰਦਾ ਬੰਦਾ ਇਹ?
ਇਹ ਆਪਣੇ ਨਾਲ ਦੀ ਗਲੀ 'ਚ ਹੀ ਰਹਿੰਦਾ ਜੀ।
ਅੱਛਾ, ਕਿੰਨੇ ਕੁ ਘਰਾਂ ਦੇ ਚੋਰੀ ਕੀਤੀ ਇਹਨੇ?
ਇਹ ਤਕਰੀਬਨ ਸਾਰੇ ਘਰਾਂ 'ਚ ਹੀ ਆ ਗਿਆ ਜੀ, ਵਾਰੀ ਨਾਲ ਸਾਰੇ ਘਰਾਂ 'ਚ ਹੀ ਜਾਈ ਜਾਂਦਾ ਆਪਣੇ ਮੁਹੱਲੇ 'ਚ।
ਕਦੋਂ ਕਦੀਆਂ ਕਰਦਾ ਚੋਰੀਆਂ ਇਹ?
ਇਹਨੂੰ ਤਾਂ ਜੀ ਘੱਟੋ ਘੱਟ 1.5 ਸਾਲ ਹੋ ਗਿਆ ਜੀ। 1.5 ਸਾਲ 'ਚ ਰੋਜ਼
ਅੱਛਾ, ਤੇ ਪਰ 1.5 ਸਾਲ ਚ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ ਇਹਨੂੰ, ਫੜਿਆ ਫੜਿਆ ਨਹੀਂ ਕਿਸੇ ਨੇ, ਕੋਈ ਸ਼ਿਕਾਇਤ ਦਿੱਤੀ ਹੋਵੇ?
ਨਹੀਂ ਫੜਿਆ ਨਹੀਂ ਗਾ ਜੀ। ਜੋ ਕੋਈ ਡਰਦਾ ਕੋਈ ਪਰਚੇ ਨਹੀਂ ਕਰਾਉਂਦਾ ਜੀ, ਕਹਿ ਦਿੰਦਾ ਵੀ ਆਹ ਸਾਡਾ ਵੈਰ ਪੈ ਜੂਗਾ ਇਹ ਨਾਲ।
ਹੂੰ।
ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਇਹੀ ਹੈ ਜੀ, ਇਹਦੇ ਤੋਂ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਮੁੜਾਇਆ ਜਾਵੇ ਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਹੋਈ ਹੈ।
ਇਹ ਅਰੁਣ ਕੁਮਾਰ ਨਾਮ ਦਾ ਜੋ ਇਹ ਲੜਕਾ ਹੈ, ਦਸ਼ਮੇਸ਼ ਨਗਰ ਗਲੀ ਨੰਬਰ 8 ਦੇ ਵਿੱਚ ਰਹਿੰਦਾ ਹੈ।
ਹੂੰ
ਤਕਰੀਬਨ ਇਹ 2 ਸਾਲ ਤੋਂ ਸਾਡਾ ਵਾਰਡ ਨੰਬਰ 7 ਦਸ਼ਮੇਸ਼ ਨਗਰ ਹੈ, ਉਹਦੇ ਵਿੱਚ ਤਕਰੀਬਨ 50 ਤੋਂ 60 ਘਰਾਂ ਦੇ ਵਿੱਚ ਇਹਨੇ ਚੋਰੀ ਕੀਤੀ ਹੈ।
ਹੂੰ
ਪਹਿਲਾਂ ਇਹ ਮੋਟਰਾਂ ਚੋਰੀ ਕਰਦਾ ਸੀ, ਹੌਲੀ ਹੌਲੀ ਵਾਧਾ ਵਾਧਾ ਹੁਣ ਸੋਨੇ, ਪੈਸੇ, ਨਸ਼ਾ ਕਰਦਾ ਤੇ ਡਕੈਤੀਆਂ ਜੋ ਵੀ ਇਹਦੇ ਹੱਥ 'ਚ ਆਉਂਦਾ, ਕੁਛ ਨਹੀਂ ਛੱਡਦਾ, ਕਿਸੇ ਨੂੰ ਬਖਸ਼ਦਾ ਨਹੀਂ।
ਹੂੰ ਹੂੰ
ਇਹਦਾ ਕੰਮ ਹੀ ਹੁਣ ਤਾਂ ਪੇਸ਼ਾ ਬਣ ਗਿਆ। ਹਰ ਰੋਜ਼ ਇਹਨੇ ਕੋਈ ਨਾ ਕੋਈ ਘਰ ਦੇ ਵਿੱਚ ਵਾਕਿਆ ਕਰਨਾ ਹੀ ਕਰਨਾ।
ਹੂੰ ਹੂੰ।
ਤੇ ਬਹੁਤ ਜ਼ਿਆਦਾ ਇਹ ਵਾਰਡ ਦੇ ਪਰੇਸ਼ਾਨ ਹੋ ਚੁੱਕੇ ਆ। ਤੇ ਕੱਲ ਅਸੀਂ ਮੌਕੇ ਤੇ ਰੰਗੇ ਹੱਥੀਂ ਇਹਨੂੰ ਫੜਿਆ ਤੇ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਦਿੱਤਾ ਤੇ ਹੁਣ ਤੇ ਮਾਨਯੋਗ ਐਸਐਚਓ ਸਾਹਿਬ ਨੇ ਪਰਚਾ ਕਰਤਾ ਤੇ ਹੁਣ ਬਣਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਵੱਧ ਤੋਂ ਵੱਧ ਸਜ਼ਾ ਇਹੋ ਜਿਹੇ ਬੰਦਿਆਂ ਨੂੰ ਮਿਲਣੀ ਚਾਹੀਦੀ ਹੈ ਜੋ ਸਾਨੂੰ ਇਨਸਾਫ ਮਿਲ ਸਕੇ।
ਹੂੰ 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 ਓਕੇ। ਉਹ ਅੱਜ ਗਏ ਸੀਗੇ, ਕੀ ਕੁਝ ਕੋਈ ਬਰਾਮਦ ਵੀ ਹੋਇਆ ਇਹ ਤੋਂ ਕਰਕੇ ਗਏ ਸੀ ਪੁਲਿਸ ਨੇ?
ਅੱਜ ਇਹਦੇ ਘਰ ਦੇ ਵਿੱਚ ਜਦੋਂ ਰੇਡ ਕੀਤੀ ਗਈ ਆ, ਤਕਰੀਬਨ 20-25 ਪਰਸ, ਨਲਕੇ ਦੀ ਹੱਥੀ, ਕਿਰਚਾਂ, ਰੌੜਾਂ, ਕਾਫੀ ਕੁਝ ਬਰਾਮਦ ਹੋਇਆ।
ਹੂੰ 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 ਓਕੇ।
ਸਰ, ਇੱਕ ਥਾਂਦੇ ਰੋਡ 'ਤੇ ਕੀ ਕਾਰਵਾਈ ਕੀਤੀ ਗਈ ਹੈ ਜੋ ਨੌਜਵਾਨ ਚੋਰੀਆਂ ਕਰਦਾ ਭੇਸ ਬਦਲ ਕੇ?
ਇਹ ਜੀ FIR ਦਰਜ ਹੋਈ ਹੈ 60/25 PSCT Muktsar ਦੇ ਵਿੱਚ, ਜਿਹੜੇ 305, 331 ਸਬ ਸੈਕਸ਼ਨ 4 BNS ਦੇ ਵਿੱਚ ਦਰਜ ਕੀਤੀ ਗਈ ਆ। ਇਹ ਕਰੀ ਗਈ ਆ ਅਰੁਣ ਕੁਮਾਰ ਪੁੱਤਰ ਬੀਰਾ ਸਿੰਘ ਪੁੱਤਰ ਬਲਦੇਵ ਰਾਜ, ਵਾਸੀ ਦਸ਼ਮੇਸ਼ ਨਗਰ, ਥਾਂਦੇ ਵਾਲਾ ਰੋਡ ਦੇ ਖਿਲਾਫ।
ਸਰ, ਕੀ ਕੀ ਬਰਾਮਦਗੀ ਹੋਈ ਹੈ ਜਿਹੜੀ ਇਹਦੇ ਤੋਂ?
ਇਹਦੇ ਤੋਂ ਕਾਫੀ ਚੀਜ਼ਾਂ ਹਜੇ ਬਰਾਮਦ ਹੋਈਆਂ ਜੀ। ਇਹਦੇ ਤੋਂ ਜਿਵੇਂ ਏਸੀ ਦੇ ਆਊਟਡੋਰ ਯੂਨਿਟ ਇਹ ਲਾਲਾਂ ਦਾ ਸੀਗਾ, ਉਹ ਬਰਾਮਦ ਕੀਤੇ ਗਿਆ, ਮੋਬਾਈਲ ਫੋਨ ਇਹ ਤੋਂ ਬਰਾਮਦ ਕੀਤੇ ਗਏ ਤੇ ਕੁਝ ਕਰੰਸੀ ਨੋਟਸ ਇਹ ਤੋਂ ਬਰਾਮਦ ਕੀਤੇ ਗਏ ਜੀ।